बंद करने के खिलाफ अभियान चलाया हुआ है। उसके तहत पंजाब प्रदेश कांग्रेस कमेटी के द्वारा एक कार्यक्रम, पहले उन्होंने सभी जिलों में प्रेस कॉन्फ्रेंस किया और उसके बाद अभी 5 दिन के कार्यक्रम है, जिसमें 10 जगह तो सभाएं होगी और उसके अलावा अलग अलग ग्रुपों में मजदूरों से, मजदूर महिलाओं से, उनसे सबसे मुलाकात होगी। तो कुल मिला के करीब 15 कार्यक्रम अभी 5 दिनों में होना है।
ਤਾਂ ਇਹ ਕਿੰਨੇ ਦਿਨਾਂ ਦਾ ਜਿਹੜਾ ਪ੍ਰੋਗਰਾਮ ਹੋਏਗਾ, ਬਘੇਲ ਸਾਹਿਬ?
ये अभी 5 दिन का।
ਜੀ।
ਕਿਹੜੇ ਕਿਹੜੇ ਲੀਡਰ ਜਾਣਗੇ ਸਰ?
सभी लीडर अलग अलग जगह ज्वाइन।
ਜਿਹੜਾ ਮਨਰੇਗਾ ਬਚਾਓ ਸੰਗਰਾਮ ਦੀ ਸ਼ੁਰੂਆਤ ਅੱਜ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ। ਸਾਡੇ ਕਾਂਗਰਸ ਪਾਰਟੀ ਦੇ ਕੌਮੀ ਜਨਰਲ ਸਕੱਤਰ ਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਭੁਪੇਸ਼ ਬਘੇਲ ਜੀ ਔਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਪੰਜਾਬ ਦੀ ਸਮੁੱਚੀ ਲੀਡਰਸ਼ਿਪ, ਅੱਜ ਇਹ ਜਿਹੜੀ ਤੁਸੀਂ ਬੱਸ ਦੇਖ ਰਹੇ ਹੋ ਵੀ ਇਹ ਸਮੁੱਚੀ ਲੀਡਰਸ਼ਿਪ ਇਸ ਬੱਸ ਦੇ ਵਿੱਚ ਗੁਰਦਾਸਪੁਰ ਤੋਂ ਬੈਠੇਗੀ ਔਰ ਇਹ ਜਿਹੜੀ ਹੈ 12 ਤਰੀਕ ਤੱਕ ਇਹ ਜਿਹੜੀ ਸੰਗਰਾਮ ਹੈ ਇਹ ਚੱਲੇਗਾ। ਇਹਦੀ ਸ਼ੁਰੂਆਤ ਆ ਔਰ ਇਹ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਵੀ ਇਹ ਮਨਰੇਗਾ ਗਰੀਬਾਂ ਦੀ ਲਾਈਫ ਲਾਈਨ ਹੈ, ਮਜ਼ਦੂਰਾਂ ਦੀ ਲਾਈਫ ਲਾਈਨ ਹੈ। ਜਿਹੜੀ ਕਾਂਗਰਸ ਪਾਰਟੀ ਨੇ ਗਰੀਬਾਂ ਵਾਸਤੇ ਰੁਜ਼ਗਾਰ ਦੀ ਗਰੰਟੀ ਦਿੱਤੀ ਸੀ, ਉਹ ਰੁਜ਼ਗਾਰ ਦੀ ਗਰੰਟੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਲੋਕਾਂ ਦੀ ਖੋਹ ਲਈ ਹੈ ਔਰ ਉਸ ਦੇ ਖਿਲਾਫ ਔਰ ਲੋਕਾਂ ਦੇ ਹਿੱਤ ਦੇ ਵਿੱਚ ਕਾਂਗਰਸ ਪਾਰਟੀ ਅੱਜ ਸੜਕਾਂ ਤੇ ਉਤਰੀ ਹੈ ਔਰ ਅਸੀਂ ਇਹ ਲੜਾਈ ਨੂੰ ਇਹ ਲਗਾਤਾਰ ਜਾਰੀ ਰੱਖਾਂਗੇ। ਇਹ ਲੜਾਈ ਸੰਸਦ ਤੋਂ ਸੜਕ ਤੱਕ ਤੇ ਪਿੰਡਾਂ ਤੇ ਸ਼ਹਿਰਾਂ ਤੇ ਗਲੀਆਂ ਤੱਕ ਇਹ ਲੜਾਈ ਜਾਰੀ ਰਹੇਗੀ।
ਮਨਰੇਗਾ ਕਾਂਗਰਸ ਪਾਰਟੀ ਡਾਕਟਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਨੇ ਸ਼ੁਰੂ ਕੀਤੀ ਸੀ। ਇਹਦੇ ਪਿੱਛੇ ਮਹਾਤਮਾ ਗਾਂਧੀ ਦਾ ਜਿਹੜਾ ਨਾਮ ਰੱਖਿਆ ਸੀ, ਉਹ ਸੋਚ ਸੀਗੀ ਇੱਕ ਕਿ ਮਹਾਤਮਾ ਗਾਂਧੀ ਜਿਸ ਤਰੀਕੇ ਨਾਲ ਆਪਦੇ ਤਨ ਤੇ ਕੱਪੜਾ ਨਾ ਪਹਿਨਦੇ ਹੋਏ ਦੇਸ਼ ਦੇ ਲੋਕਾਂ ਦੀ ਔਰ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ, ਉਹ ਸੈਕਰੀਫਾਈਸ, ਇਸ ਕਰਕੇ ਉਹ ਨਾਂ ਰੱਖਿਆ ਗਿਆ ਸੀ ਉਹਨਾਂ ਦੀ ਸੋਚ ਨੂੰ ਲੈ ਕੇ। ਇਹ ਮਨਰੇਗਾ 'ਚ ਹੁਣ ਬਿੱਲ ਲਿਆਂਦਾ ਗਿਆ ਹੈ, ਜਿਹੜਾ ਮੁਕੰਮਲ ਤੌਰ ਤੇ ਪੰਜਾਬ 'ਚ ਵੱਡਾ ਨੁਕਸਾਨ ਬੀਜੇਪੀ ਨੇ ਸਾਡਾ ਕਰਤਾ। ਹੁਣ ਮਨਰੇਗਾ ਦਾ ਕੰਮ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਬੰਦ ਪਿਆ ਹੈ।
ਪਹਿਲਾਂ 10% ਜਿਹੜਾ ਇਹਦੇ 'ਚ ਹਿੱਸਾ ਪਾਉਂਦਾ ਸੀ, ਉਹ ਪੰਜਾਬ ਪਾਉਂਦਾ ਸੀ ਤੇ 90% ਕੇਂਦਰ ਪਾਉਂਦਾ ਸੀ। ਫਿਰ ਵੀ ਸਾਡੇ ਮਨਰੇਗਾ ਭਰਾਵਾਂ ਨੂੰ ਚੰਗੀ ਤਰ੍ਹਾਂ ਕੰਮ ਨਹੀਂ ਮਿਲਦਾ ਸੀ, ਕਿਉਂਕਿ ਪੰਜਾਬ ਜਦੋਂ ਦੀ ਝਾੜੂ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਹੈ, ਉਹ 10% ਹਿੱਸਾ ਵੀ ਕਈ ਵਾਰੀ ਨਹੀਂ ਮਿਲਦਾ ਸੀ। ਤਾਂ ਇਸ ਕਰਕੇ ਕਿਉਂਕਿ ਫਾਈਨੈਂਸ਼ੀਅਲ ਸਥਿਤੀ ਠੀਕ ਨਹੀਂ ਹੈ ਤੇ ਸਾਡਾ ਉਹ ਪੈਸਾ ਲੈਪਸ ਹੋ ਜਾਂਦਾ ਸੀ, ਕੰਮ ਮਿਲ ਨਹੀਂ ਰਿਹਾ। ਪਿੰਡਾਂ 'ਚ ਜਾ ਕੇ ਤੁਸੀਂ ਪੁੱਛ ਲਓ। ਇਹਨਾਂ ਨੇ ਕਰਤਾ ਵੀ 40% ਹੁਣ ਸਟੇਟ ਪਾਏਗੀ ਤੇ 60% ਕੇਂਦਰ ਪਾਏਗਾ। ਇਹ ਤਾਂ ਜਰਾ ਸਰਾਸਰ ਜ਼ਿਆਦਤੀ ਹੈ। ਫਿਰ ਹੁਣ ਗੂਠਾ ਲੱਗਿਆ ਕਰੇਗਾ, ਬਾਇਓਮੈਟਰਿਕ ਇਹਦਾ ਲੋਕਾਂ ਦੀ ਹਾਜ਼ਰੀ ਲੱਗੇਗੀ। ਬਜ਼ੁਰਗਾਂ ਦੇ ਤਾਂ ਵਿਚਾਰਿਆਂ ਦੇ ਗੂਠੇ ਚੱਲਦੇ ਹੀ ਨਹੀਂ, ਪਹਿਲਾਂ ਹੀ ਹੁਣ ਐਪ ਸਿਸਟਮ ਕਰਤਾ। ਸਾਡੇ ਸਮੇਂ ਹਾਜ਼ਰੀ ਲੱਗਦੀ ਸੀ ਹੱਥ ਨਾਲ, ਹੁਣ ਐਪ ਦੇ ਥਰੂ ਹਾਜ਼ਰੀ ਲੱਗਦੀ ਹੈ, ਕੰਮ ਕਿਤੇ ਮਿਲਦਾ ਹੈ, ਹਾਜ਼ਰੀ ਕਿਤੇ ਲੱਗਦੀ ਹੈ, ਫਿਰ ਪੈਸੇ ਨਹੀਂ ਆਉਂਦੇ। ਦੋ ਕੰਮ ਐਸੇ ਸਨ, ਜਿਹੜਾ ਇਰੀਗੇਸ਼ਨ ਦਾ ਇੱਕ ਤਾਂ ਕੰਮ ਤੇ ਇੱਕ ਰੋਡ ਬੰਬਸ ਦਾ ਕੰਮ ਜਿਹੜਾ ਇਹਨਾਂ ਨੇ ਬੈਨ ਕਰਤਾ। ਸੋ ਉਹ ਹੈ ਨਹੀਂ ਕੰਮ, ਤਾਂ ਸਾਡੇ ਲੋਕਾਂ ਨੂੰ ਕੰਮ ਹੀ ਨਹੀਂ ਮਿਲਦਾ, ਬੁਰਾ ਹਾਲ ਹੈ। ਔਰ ਆਮ ਆਦਮੀ ਪਾਰਟੀ ਨੇ ਜਮਾਂ ਇਹਦੇ ਤੇ ਕੋਈ ਉਪਰਾਲਾ ਹੀ ਨਹੀਂ ਕੀਤਾ। ਸੋ ਇਹ ਤਮਾਮ ਤਕਲੀਫਾਂ ਨੂੰ ਲੈ ਕੇ ਮੈਂ ਦੱਸਿਆ ਸੀਗਾ ਕਿ 1,23,000 ਜੌਬ ਕਾਰਡ ਲੁਧਿਆਣੇ ਦੇ ਬਣੇ, ਲੇਕਿਨ 54,000 ਜੌਬ ਕਾਰਡ ਵਾਲਿਆਂ ਨੂੰ ਨੌਕਰੀ ਕੰਮ ਮਿਲਿਆ, ਜਿਹਦੇ ਚੋਂ 12 ਪਰਿਵਾਰਾਂ ਨੂੰ ਹੀ 100 ਦਿਨ ਦਾ ਰੋਜ਼ਗਾਰ ਮਿਲਿਆ, 12 ਪਰਿਵਾਰਾਂ ਨੂੰ, ਇਹ ਡੀਸੀ ਕਹਿ ਰਿਹਾ। ਸੋ ਕਹਿਣ ਦਾ ਮਤਲਬ ਬੇੜਾ ਗਰਕ ਕਰਤਾ। ਇਹਦੇ ਨਾਲ ਆਉਣ ਵਾਲੇ ਸਮੇਂ 'ਚ ਬਹੁਤ ਕੰਮ ਖਰਾਬ ਹੋ ਸਕਦਾ। ਮਨਰੇਗਾ ਇਸ ਕਰਕੇ ਲਿਆਂਦੀ ਸੀ ਕਿ ਗਰੀਬ ਦਾ ਚੁੱਲ੍ਹਾ ਚੱਲਦਾ ਰਹੇ। ਜੇ ਗਰੀਬ ਦਾ ਚੁੱਲ੍ਹਾ ਚੱਲਦਾ ਰਹੇਗਾ, ਜੇ ਉਹਦੇ ਪੇਟ ਦੀ ਭੁੱਖ ਮਿਟਦੀ ਰਹੇਗੀ, ਤਾਂ ਉਹ ਆਸੇ-ਪਾਸੇ ਨਹੀਂ ਦੇਖੇਗਾ ਵਿਚਾਰਾ, ਕਿਉਂਕਿ ਉਹਦੇ ਬੱਚੇ ਪੜ੍ਹ ਰਹੇ। ਸੋ ਇਹ ਮਨਰੇਗਾ ਬੰਦ ਦੇ ਆਉਣ ਦੇ ਨਾਲ ਦੇਸ਼ ਦੇ ਅੰਦਰ ਮੈਨੂੰ ਲੱਗਦਾ ਗਰੀਬ ਤੇ ਅਮੀਰ ਦਾ ਇੱਕ ਪਾੜਾ ਵੀ ਵੱਧ ਜਾਣਾ ਹੈ, ਕਿਉਂਕਿ 80% ਜਾਇਦਾਦ ਤਾਂ ਦੋ ਬੰਦਿਆਂ ਕੋਲੇ ਹੈ, ਉਹ ਅਡਾਨੀ ਤੇ ਅੰਬਾਨੀ ਦੀ। ਜੇ 140 ਕਰੋੜ ਆਬਾਦੀ ਚੋਂ 80% ਲੋਕਾਂ ਦਾ ਪੈਸਾ ਇਹਨਾਂ ਦੋਵਾਂ ਕੋਲੇ ਹੈ, ਤੇ ਜੇ ਗਰੀਬ ਤੇ ਅਮੀਰ ਦਾ ਅੰਤਰ ਵੱਧ ਗਿਆ ਤੇ ਇਸ ਦੇਸ਼ ਦੇ ਵਿੱਚ ਹਾਲਾਤ ਕੁਝ ਹੋਰ ਹੋਣਗੇ। ਸੋ ਅੱਜ ਜਿਹੜਾ ਰਾਹੁਲ ਗਾਂਧੀ ਜੀ ਦੇ ਔਰ ਖੜਗੇ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਭੁਪੇਸ਼ ਬਘੇਲ ਜੀ ਆਏ ਆ, ਪੂਰੀਆਂ ਸਟੇਟਾਂ ਦੇ ਵਿੱਚ ਅਸੀਂ ਸੰਗਰਾਮ ਦੇ ਨਾਮ ਤੇ ਇੱਕ ਯਾਤਰਾ ਅੱਜ ਅਸੀਂ ਇਹ ਮਾਝੇ ਤੋਂ ਸਟਾਰਟ ਕਰਕੇ ਮਾਲਵਾ, ਦੁਆਬਾ, ਉਹ ਫਿਰੋਜ਼ਪੁਰ ਤੱਕ, ਗੁਰੂ ਹਰਸਹਾਏ ਤੱਕ, ਭੁੱਚੋ ਤੱਕ, ਇਹ ਸਾਰਾ ਕੱਢ ਰਹੇ ਹਾਂ। ਸੋ ਅੱਜ ਇਹਦੀ ਸ਼ੁਰੂਆਤ ਹੈ, ਅਸੀਂ ਵੈਨ ਦੇ ਵਿੱਚ ਸਾਰੇ ਲੀਡਰ ਜਾ ਰਹੇ ਹਾਂ। ਪਹਿਲਾ ਪ੍ਰੋਗਰਾਮ ਸਾਡਾ ਗੁਰਦਾਸਪੁਰ ਵਿਖੇ।
ਜੀ।